ਹੈਗਾ। ਲਓ ਜੀ, ਇਹ ਬਾਬਾ ਦੇ ਕੇ ਗਿਆ ਮੈਨੂੰ ਲੱਗਦਾ ਸਬਜ਼ੀ ਸੁਬਜ਼ੀ। ਉਹਨੇ ਵਿਚਾਰਾ ਇਹ ਪਤਾ ਕੀ ਕਰਦਾ ਹੁੰਦਾ ਸੀਗਾ ਪਹਿਲਾਂ, ਜਦੋਂ ਸਾਡੀ ਗਊ ਹੁੰਦੀ ਸੀ, ਉਦੋਂ ਇਹ ਗਊ ਵਾਸਤੇ ਚੀਜ਼ਾਂ ਦੇ ਕੇ ਜਾਂਦਾ ਹੁੰਦਾ ਸੀ, ਜਿਵੇਂ ਸ਼ਲਗਮ ਲਿਆ ਖੇਤੋਂ, ਕੋਈ ਵੀ ਚੀਜ਼ ਲਿਆ ਤੇ ਫਿਰ ਥੋੜ੍ਹੀ ਥੋੜ੍ਹੀ ਗਊ ਨੂੰ ਦੇ ਕੇ ਜਾਂਦਾ ਹੁੰਦਾ ਸੀ। ਸੋ ਅੱਜ ਦੇਖਦੇ ਆਂਗੇ ਮੰਮੀ ਨੂੰ ਇਹ ਕੀ ਕੀ ਦੇ ਕੇ ਗਿਆ ਹੈਗਾ। ਮੰਮੀ ਤਾਂ ਮੇਰੇ ਜਾਣ ਲੱਗੀ, ਇਹਨਾਂ ਨੂੰ ਕਿਹੜਾ ਪਤਾ ਹੈਗਾ ਵੀ ਇਹਨਾਂ ਨੇ ਜਾਣਾ ਹੈ। ਮੰਮੀ, ਕੀ ਦੇ ਕੇ ਗਿਆ ਬਾਬਾ?
ਬਤਾਊਂ।
ਹੈਂ?
ਸਬਜ਼ੀ ਸਬਜ਼ੀ।
ਆਹ ਦੇਖੋ, ਖੇਤੋਂ ਲੈ ਕੇ ਆਇਆ।
ਚਿੱਟੇ ਵੀ ਨੇ।
ਚਿੱਟੇ ਰੰਗ ਦੇ ਬਤਾਊਂ ਦੇਖੋ, ਜਮਾਂ ਨਵੇਂ ਨਵੇਂ ਕਲਰ ਚੱਕੀ ਫਿਰਦਾ ਬਾਬਾ ਸਾਡਾ। ਉਹ ਦੇਖੋ, ਇਹ ਹੈਗੇ ਭੜਥੇ ਵਾਲੇ ਬਤਾਊਂ, ਇਹਨਾਂ ਦਾ ਬਹੁਤ ਵਧੀਆ ਭੜਥਾ ਬਣੂਗਾ, ਹਨਾ ਪ੍ਰਿੰਸੀ?
ਹੂੰ।
ਹੁਣ ਆਪਾਂ ਪੁੱਛਦੇ ਆਂਗੇ ਮੇਰੇ ਮਾਮੇ ਨੂੰ ਫੋਨ ਕਰਕੇ ਵੀ ਉਹ ਕਿੱਥੇ ਪਹੁੰਚਿਆ, ਠੀਕ ਹੈ?
ਯੈਸ।
ਕਿਉਂਕਿ ਮੇਰੀ ਮੰਮੀ ਨੇ ਤਿਆਰੀ ਬਿਆਰੀ ਕਰ ਰੱਖੀ ਆ ਪੂਰੀ।
ਆਏ ਪੁੱਛ ਲੈ ਵੀ ਆਉਂਗੇ, ਬੱਸ ਜਾਣਾ, ਪੁੱਛ ਲੈ ਵੀ ਆਉ।
ਤੰਗਾਂ ਵਾਲਿਆਂ ਨੇ ਬਾਹਲਾ ਤੰਗ ਕਰ ਰੱਖਿਆ ਕਿ ਸਾਰਾ ਦਿਨ ਬਹੁਤ ਚੁੱਪ ਨਹੀਂ ਕਰਦੇ ਹੈਗੇ, ਸਾਰਾ ਦਿਨ ਕੋਠਿਆਂ 'ਤੇ ਫਿਰੀ ਜਾਂਦੇ ਨੇ ਇੰਨੀ ਠੰਡ ਹੋਣ ਦੇ ਬਾਵਜੂਦ। ਹੈਲੋ ਵੀ, ਮੇਰੇ ਮਾਮੇ ਨੂੰ ਪੁੱਛਦੇ ਹਾਂ ਆਪਾਂ ਵੀ ਉਹ ਚੱਲਿਆ ਨਹੀਂ ਚੱਲਿਆ, ਕਿੱਥੇ ਪਹੁੰਚਿਆ।
ਹੈਲੋ।
ਸਤਿ ਸ਼੍ਰੀ ਅਕਾਲ ਮਾਮਾ ਜੀ।
ਸਤਿ ਸ੍ਰੀ ਅਕਾਲ ਬਾਈ।
ਹੋਰ ਕਿਵੇਂ ਹੋ?
ਠੀਕ ਹੈ, ਇੱਕ ਮਿੰਟ ਹੋਲਡ। ਤੂੰ ਤੇ ਗਰੰਟੀ ਨਹੀਂ ਹੈਗੀ ਕੋਈ, ਜਿਹੜੀਆਂ ਕਹੇਗਾ ਮੈਂ ਲਾ ਉਹ ਦੇਊਂਗਾ, ਮੈਨੂੰ ਕੋਈ ਗਰੰਟੀ ਲਾ ਦਾਂਗੇ। ਹੈਲੋ।
ਹੈਲੋ ਮਾਮਾ ਜੀ, ਕਿੱਥੇ ਪਹੁੰਚੇ?
ਮੈਂ ਹਜੇ ਸੁਨਾਮ ਹੀ ਆ ਦਿੱਲਿਆ।
ਅੱਛਾ, ਆਉਂਗੇ ਕਿ ਬੱਸ ਚਾੜੀਏ?
ਹਾਂ।
ਫੇਰ ਮੰਮੀ ਕੀ ਕਰਨਾ?
ਫਿਰ ਆ ਜੂਗਾ।
ਬਸ ਆ ਜਿਓ ਕਹਿੰਦੀ।
ਠੀਕ ਹੈ, ਠੀਕ ਹੈ।
ਠੀਕ ਹੈ, ਮਾੜਾ ਜਿਹਾ ਚੱਲਣ ਵੇਲੇ ਫੋਨ ਕਰ ਦਿਓ।
Okay, okay, okay.
Okay. ਮੇਰੀ ਮੰਮੀ ਤਾਂ ਖੁਸ਼ ਹੋ ਰਹੀ ਹੈ, ਮੈਨੂੰ ਹਜੇ ਟੈਨਸ਼ਨ ਪੈ ਰਹੀ ਹੈ ਵੀ ਹਾਏ ਮੈਂ ਇਕੱਲੀ ਕਿਵੇਂ ਰਹੂੰਗੀ।
ਮੈਂ ਹੈਗਾ ਤਾਂ ਕਹਿੰਦੇ ਨੇ।
ਇਹ ਹਾਂ, ਪ੍ਰਿੰਸੀ ਹੈਗਾ। ਚੱਲ ਠੀਕ ਹੈ ਪ੍ਰਿੰਸੀ, ਹੈਲੋ ਹੈਲੋ। ਠੀਕ ਹੈ ਪ੍ਰਿੰਸੀ, ਆਪਾਂ ਹੈਗੇ ਆਂਗੇ ਫਿਰ ਤਿੰਨ ਦਿਨ ਇੱਕ ਦੂਜੇ ਦੇ ਨਾਲ। ਉਧਰ ਦਿਖਾ ਦੇ ਪ੍ਰਿੰਸੀ ਕੀ ਕਰੀ ਜਾਂਦੀ ਮੇਰੀ ਮੰਮੀ, ਪੇਕੇ ਜਾਣ ਦੀ ਕਾਹਲੀ ਬਹੁਤ ਹੈ।
ਮਮਤਾ ਚਾय ਲਈ ਹੈ ਮਮਤਾ?
ਹੂੰ।
ਚਾਹ ਲਏਂਗੀ?
ਜੇ ਤਾਂ ਮਿੱਠਾ ਮੁੱਠਾ ਜਿਹਾ ਬਾਹਲਾ ਨਹੀਂ ਪਾਉਂਦੀ ਹੈਗੀ, ਸਾਰੀਆਂ ਚੀਜ਼ਾਂ ਘੱਟ ਰੱਖੀ, ਪੱਤੀ ਜਮਾਂ ਹੀ ਘੱਟ ਆ।
ਹਾਂ, ਮੈਂ ਤਾਂ ਪਤਲੀ ਬਣਾਉਣੀ ਚਾਹ ਮੈਂ।
ਹਾਂ, ਮੈਂ ਤਾਂ ਫਿਰ ਤਾਂ ਲੈ ਲੂੰਗੀ, ਨਹੀਂ ਨਹੀਂ।
ਨਾ, ਘੱਟ ਪੱਤੀ ਮੈਂ ਬਣਾਉਣੀ, ਪਤਲੀ ਜਿਹੀ ਚਾਹ ਬਣਾਉਣੀ।
ਚੱਲ ਚੰਗਾ, ਉਰੇ ਆ। ਪਹਿਲਾਂ ਐਂ ਦੱਸ ਕੇ ਜਾ ਵੀ ਚਾਹ ਕਿਵੇਂ ਬਣਾਉਣੀ।
ਚਾਹ ਦਾ ਤਰੀਕਾ, ਪਹਿਲਾਂ ਪਾਣੀ ਪਾਓ।
ਦੱਸ ਕੇ ਜਾ ਵੀ ਚਾਹ ਕਿਵੇਂ ਬਣਾਏਂਗੀ?
ਤੂੰ ਦੱਸ ਕਿਵੇਂ ਦੀ ਚਾਹ ਪੀਵੇਂਗੀ?
ਆ ਵਿੱਚ ਪੱਤੀ।
ਲੌਂਗ ਇਲਾਇਚੀਆਂ ਵਾਲੀ ਪੀਵੇਂਗੀ?
ਹਾਂ, ਤੂੰ ਦੱਸ ਬਈ ਕਿਹੜਾ ਕਿਹੜਾ ਸਮਾਨ ਪੈਂਦਾ ਹੈ? ਚਾਚਾ ਜੀ ਨੂੰ ਚਾਹ ਨਹੀਂ ਬਣਾਉਣੀ ਆਉਂਦੀ।
ਸੌਂਫ ਵੀ ਪਾਵਾਂ? ਅਦਰਕ? ਅੱਛਾ, ਗੁੜ ਦੀ? ਚੀਨੀ ਨਾ ਪਾਵਾਂ? ਬਸ ਠੀਕ ਹੈ, ਫਿਰ ਤੇਰੀ ਪਸੰਦ ਦੀ ਬਣਾਉਂਗੀ।
ਗੁੜ, ਅਦਰਕ ਤੇ ਲੌਂਗ, ਇਲਾਇਚੀ, ਸੌਂਫ, ਇਹ ਸਾਰੀਆਂ ਚੀਜ਼ਾਂ ਵਿੱਚ ਪਾ ਕੇ ਉਬਾਲ ਦਿਓ, ਵਿੱਚ ਪਾ ਦਿਓ ਥੋੜ੍ਹਾ ਜਿਹਾ ਦੁੱਧ।
ਇਲਾਇਚੀਆਂ।
ਉਂਝ ਦੁੱਧ ਬਹੁਤ ਨੁਕਸਾਨ ਕਰਦਾ ਹੈਗਾ, ਜਿੰਨਾ ਹੋ ਸਕਦਾ ਚਾਹ ਤੋਂ ਦੂਰ ਰਹੋ, ਪਰ ਚਲੋ ਕੋਈ ਨਹੀਂ, ਸਰਦੀ 'ਚ ਇੱਕ ਵਾਰੀ ਇੱਕ ਘੁੱਟ ਨਾਲ ਕੋਈ ਫਰਕ ਨਹੀਂ ਪੈਂਦਾ, ਕਿਉਂਕਿ ਮੈਂ ਸਵੇਰ ਦੀ ਚਾਹ ਨਹੀਂ ਪੀਂਦੀ ਹੈਗੀ।
ਮੈਂ ਤਾਂ ਆਪਣੀ ਪੀਂਦਾ ਸੀ।
ਨਾ, ਮੈਂ ਤਾਂ ਹੁਣ 2-3 ਦਿਨਾਂ ਤੋਂ ਤਾਂ, ਜਦੋਂ ਦੀ ਮੈਂ ਬਿਮਾਰ ਹੋ ਗਈ, ਉਦੋਂ ਦੀ ਤਾਂ ਜਮੀ ਬੰਦ ਹੈ। ਪਹਿਲਾਂ ਤਾਂ ਮੈਂ ਵੀ ਪੀ ਲੈਂਦੀ ਸੀ, ਹੁਣ ਮੇਰੀ ਜ਼ਿਆਦਾ ਤਬੀਅਤ ਖਰਾਬ ਚੱਲ ਰਹੀ ਹੈ।
ਚਾਹ ਪੀ ਕੇ ਭਾਂਡੇ ਮਾਂਜ ਕੇ ਫਿਰ ਕੋਟੀ ਲੱਭਾਂਗੇ, ਕਿੱਥੇ ਰੱਖਤੀ ਮੈਂ ਕੋਟੀ।
ਮੇਰੀ ਮੰਮੀ ਨੇ ਜਿਹੜੀ ਕੋਟੀ ਪਾ ਕੇ ਜਾਣੀ ਆ, ਉਹ ਵਿਚਾਰੀ ਦੀ
ਕੋਟੀ ਨਹੀਂ ਲੱਭ ਰਹੀ।
ਕੋਟੀ ਨਹੀਂ ਲੱਭ ਰਹੀ ਹੈਗੀ। ਇਹ ਸਾਡੇ ਘਰ ਦੀ ਖਾਸੀਅਤ ਹੈ।
ਹੋਰ ਆਈ ਪੁੱਛੂਗਾ ਕਿ ਕੋਟੀ ਬਈ ਜੇ ਕਿਸੇ ਨੇ ਦੇਖੀ ਤਾਂ ਦੱਸ ਦੇ।
ਜੇ ਕਿਸੇ ਨੇ ਕੋਟੀ ਦੇਖੀ ਹੈ ਤੇ ਕਮੈਂਟ ਕਰ ਦਿਓ।
ਮੰਮੀ ਦੀ ਕੋਟੀ ਵਿਚਾਰੀ
ਹਾਂ, ਸਾਡੇ ਘਰ ਦੀ ਇਹ ਖਾਸੀਅਤ ਹੈ। ਸਾਡੇ ਘਰ 'ਚ ਉਂਝ ਤਾਂ ਕੱਪੜੇ ਸਾਹਮਣੇ ਪਏ ਰਹਿਣਗੇ ਵੀ ਹਾਂ ਪਿਆ ਉਹ ਪਿਆ, ਜਦੋਂ ਪਾਉਣਾ ਨਹੀਂ ਹੁੰਦਾ। ਜਦੋਂ ਕਿਤੇ ਜਾਣਾ ਹੋਵੇ ਉਦੋਂ ਕੱਪੜਾ ਲੱਭਦਾ ਹੀ ਨਹੀਂ ਹੈਗਾ, ਪਤਾ ਨਹੀਂ ਕੀ ਇਹ ਗੱਲ ਹੈ, ਉਦੋਂ ਤਾਂ ਮਿਲਦਾ ਹੀ ਮਿਲਦਾ ਨਹੀਂ। ਪ੍ਰਿੰਸੀ, ਜਿਹੜੀ ਬਾੜੀ 'ਚ ਹੁਣ ਆਪਣੇ ਪਿਆਜ਼ ਨਹੀਂ ਲਾਏ?
ਕਿਹੜੀ ਚਾਹ? ਹਾਂ, ਉਹ ਚਾਹ।
ਹਨਾ, ਪਿਆਜ਼ਾਂ ਦੀ ਪੌਦ ਲਾਈ ਹੈ, ਉਹਦੇ 'ਚ ਪਹਿਲਾਂ ਹਲਦੀ ਨੀ ਲੱਗੀ ਹੋਈ ਸੀ?
ਲੱਗੀ ਹੋਈ ਸੀ।
ਹਾਂ ਹਾਂ, ਤੈਨੂੰ ਦੇਖੇ ਨਾ ਕਿ ਵੱਡੇ ਵੱਡੇ ਪੱਤਿਆਂ ਜਿਹੜੇ ਆਪਾਂ ਕਿੰਨੇ ਵਾਰ ਤਾਂ ਵੀਡੀਓ ਬਣਾਉਂਦੇ ਹੁੰਦੇ ਸੀ ਉੱਥੇ ਵੀ ਹਲਦੀ ਲਾਈ ਹੋਈ ਆ, ਹਲਦੀ ਪੱਤਾ।
ਹਾਂ,
ਉਹ ਦੇਖੋ, ਸਾਰੀ ਹਲਦੀ ਉੱਥੋਂ ਨਿਕਲੀ। ਹੈ ਨਾ? ਇਹ ਸਾਰੀ ਹਲਦੀ ਉੱਥੋਂ ਨਿਕਲੀ ਹੈਗੀ। ਤੇ ਨਾਲ ਨਾਲ ਹੁਣ ਦੇਖਦੇ ਹਾਂ ਜਦੋਂ ਆ ਗਿਆ ਮਾਮਾ, ਤੇ ਫਿਰ ਮਾਮੇ ਦੇ ਨਾਲ ਦੇਖਦੇ ਹਾਂ, ਕਰਦੇ ਹਾਂ ਗੱਲਾਂ ਬਾਤਾਂ, ਤੇ ਫਿਰ ਮੰਮੀ ਨੂੰ ਕਰਦੇ ਆਂਗੇ ਵਿਦਾ। ਤੇ ਨਾਲ ਨਾਲ ਆਪਣੇ ਬਲੌਗ ਨੂੰ ਦੇਖਦੇ ਰਹੋ ਲਾਸਟ ਤੱਕ, ਬਹੁਤ ਵਧੀਆ ਸੋਹਣਾ ਬਲੌਗ ਬਣਾਵਾਂਗੇ ਅਸੀਂ, ਆਪਣੇ ਵੱਲੋਂ ਟਰਾਈ ਕਰ ਰਹੇ ਹਾਂ। ਤੁਸੀਂ ਆਪਣੇ ਵੱਲੋਂ ਵਧੀਆ ਘਟੀਆ ਚੀਜ਼ ਜ਼ਰੂਰ ਤੋਂ ਸਾਰੀ ਦੱਸਿਆ ਕਰੋ ਜਿਵੇਂ ਦੀ ਵੀ ਤੁਹਾਨੂੰ ਲੱਗ ਰਹੀ ਹੈ। ਜੇ ਵਧੀਆ ਲੱਗ ਰਿਹਾ ਹੈਗਾ ਬਲੌਗ ਤਾਂ ਜ਼ਰੂਰ ਤੋਂ ਲਾਈਕ ਕਰ ਦਿਆ ਕਰੋ ਵੀਡੀਓ ਨੂੰ। ਸੋ ਸਾਰੇ ਜਣੇ ਲਾਸਟ ਤੱਕ ਬਣੇ ਰਹੋ।
ये हमारी लौंग इलायचियों वाली चाय बन गई। ਟੇਸਟੀ। ਮੈਨੂੰ ਫਿੱਕੀ ਚਾਹ ਹੀ ਵਧੀਆ ਲੱਗਦੀ ਹੈ, ਜ਼ਿਆਦਾ ਮਿੱਠਾ ਖਡਾਣੀ ਜੀ ਵਧੀਆ ਲੱਗਦੀ ਹੈ।
ਫਿੱਕੀ। ਮਾੜੀ ਜਿਹੀ ਢਲੀ ਪਾਈਏ ਗੁੜ ਤੇ। ਤੱਤੀ ਚਾਹ ਪੀ ਕੇ ਹੁੰਦਾ।
ਕਿਉਂ? ਤੱਤੀ ਚਾਹ ਪੀਣ ਨੂੰ ਕੋਈ ਮਗਰ ਪੈ ਰਿਹਾ ਸੀ?
ਮੈਂ ਲੱਗਾ ਕਦੇ ਜਦੋਂ ਠੰਡੀ ਹੋ ਗਈ, ਉਹ ਪੀਣ ਲੱਗਾ, ਤੱਤੀ ਤੱਤੀ ਜੀਭ ਤੇ ਪੈ ਗਈ।
ਹਾਏ ਹਾਏ।
ਛਾਲੇ ਹੋ ਗਏ।
ਕੁਝ ਪਤਾ ਨਹੀਂ ਹੋਇਆ।
ਦੇਖੋ, ਮੈਂ ਇਹਦਾ ਐਵੇਂ ਕਦ ਦੀ ਵੇਟ ਕਰ ਰਹੀ ਵੀ ਇਹ ਆਊਗਾ। ਦੇਖੋ, ਇੰਨਾ ਮੀਂਹ ਵਾਲਾ ਮੌਸਮ ਬਣ ਰਿਹਾ ਹੈਗਾ। ਮੈਂ ਉੱਠ ਕੇ ਅੰਦਰ ਜਾਣਾ ਸੀਗਾ। ਮੈਂ ਕਦ ਦੀ ਵੇਟ ਕਰ ਰਹੀ ਵੀ ਸਾਡਾ ਜਿਹੜਾ ਬਲੌਗ ਹੈ ਉਹ ਚੱਲ ਰਿਹਾ। ਦੇਖੋ, ਘੈਂਟ ਲੱਗ ਰਿਹਾ ਪ੍ਰਿੰਸੀ ਪੂਰਾ ਸਿਰਾ ਤੇ ਬਾਂਦਰ ਵਾਲਾ ਸੂਟ ਤਾਂ ਬਾਹਲਾ ਘੈਂਟ ਲੱਗਦਾ।
ਕਾਣੂ ਮੰਤਰ
ਮੀਂਹ ਆਏ ਤੋਂ ਹੀ ਲਾਉਣ ਗਏ ਪ੍ਰਿੰਸੀ ਤੇ ਜਾਣ ਤੋਂ ਬਾਅਦ ਇੰਨੀ ਘੈਂਟ ਗੱਲ ਸੀਗੀ। ਕੀ ਕਹਿੰਦੇ ਨੇ, ਪਹਿਲੀ ਤਾਂ ਚਾਹ ਬਣਾਉਣ ਤੋਂ ਗਿਆ ਸੀ ਹਨਾ, ਤੋਂ ਚਾਹ ਬਣਾਈ, ਚਾਹ ਚੋ ਪੀਤੀ ਪਈ।
ਹਾਂ।
ਦੂਜਾ ਮੈਂ ਮੇਰੀ ਮੰਮੀ ਨੂੰ ਕਹਿ ਰਹੀ, ਮੈਂ ਕਿਹਾ ਮੰਮੀ, ਪਤੰਗਾਂ ਵਾਲਿਆਂ ਨੇ ਤਾਂ ਮੈਂ ਕਿਹਾ ਗਾਹ ਪਾ ਰੱਖਿਆ, ਕਦੇ ਇੱਧਰ ਲੰਘ ਗਏ, ਕਦੇ ਇੱਧਰ ਲੰਘ ਗਏ, ਠੰਡ 'ਚ ਜਵਾਕ ਟਿਕਦੇ ਨਹੀਂ। ਮੈਂ ਕਿਹਾ ਇਹਨਾਂ ਤੇ ਦੋ ਦੋ ਲਾਉਣਾ ਚਾਹੀਦੀਆਂ ਨੇ। ਪਤਾ ਕੀ ਕਹਿੰਦੀ? ਕਹਿੰਦੀ ਸਾਰਿਆਂ ਤੋਂ ਪਹਿਲਾਂ ਇਹਨਾਂ ਦੀ ਲੱਤ ਵੱਢਣੀ।
ਮੈਂ ਪਤੰਗ ਕੱਟਦੇ ਆ, ਪਤੰਗ ਕੱਟਦੇ ਆ, ਉਹ ਕੱਟ ਲੈ, ਓਏ ਕੱਟ ਲੈ। ਮੈਂ ਪਹਿਲਾਂ ਤਾਂ ਇਹਨਾਂ ਦੀ ਲੱਤ ਹੀ ਕੱਟਣੀ ਚਾਹੀਦੀ। ਲੈ ਅੰਦਰ ਚੱਲਣਾ।
ਚੱਲ ਮਮਾ, ਲੈ ਬੂਟ ਫੜਾ ਕਿ ਚੱਪਲਾਂ ਹੀ ਪਾ ਲਾਂ ਹਨਾ।
ਬੂਟੇ ਪਾੜੋ ਦੀਦੀ, ਠੰਡ ਪਤਾ ਕਿੰਨੀ ਹੋ ਰਹੀ ਆ।
ਵੇ ਹੁਣ ਤਾਂ। ਹੈਲੋ, ਹਾਂ ਮਾਮਾ ਜੀ।
ਹਾਂ। ਮੈਂ ਚੱਲ ਪਿਆ, ਬਾਹਲਾ ਟਾਈਮ ਨਾ ਲਾਈਂ ਬਸ।
ਬਸ ਠੀਕ ਹੈ ਜੀ, ਮੰਮੀ ਤਿਆਰ ਹੈ ਜੀ।
ਬਸ ਠੀਕ ਹੈ, ਮੈਂ ਚੱਲ ਪਿਆ।
ਠੀਕ ਹੈ ਜੀ।
ਲੈ ਮੈਂ ਤਾਂ ਕੋਟੀ ਰਹਿ ਗਈ ਲੱਭਣ ਵਾਲੀ।
ਮੇਰਾ ਮਾਮਾ ਕਹਿੰਦਾ ਟਾਈਮ ਨਾਲ ਆਏ, ਮਾਮੀ ਵੀ ਤਿਆਰ ਹੈ। ਮਾਮੀ, ਹੈਲੋ।
ਹਾਂਜੀ।
ਸਤਿ ਸ਼੍ਰੀ ਅਕਾਲ ਮਾਮੀ।
ਇੱਕ ਮਿੰਟ ਮੈਂ ਤਾਂ ਉਹਨੇ ਗੱਲ ਕਰ।
ਕਿਵੇਂ ਹੋ?
कैसी हो?
मैं बढ़िया हूँ, आप बताओ कैसे हो?
हम बहुत अच्छे हैं।
अच्छा, क्या बना रहे हो?
आपको लेने आ रहे हैं।
ओ, हम तो तैयार बैठे हैं।
बस फिर आ रहे हैं आपके मामा जी।
हमको लेने के लिए तो रब नीचे आ रहा है, ਮੀਂਹ ਆਉਣ ਵਾਲਾ।
ਚੱਲੇ ਸੜੀ ਹੋਈ ਨਾ ਹੋਵੇ ਕਿਸੇ ਥਾਂ ਦੀ।
ਲੱਭ ਗਈ ਇਹ ਮਾਮਾ ਤਾਂ। ਲੱਭ ਗਈ।
ਹਾਂ, ਮੇਰੀ ਮਾਂ, ਹਾਏ ਹਾਏ ਮਾਮੀ, ਤੁਹਾਡਾ ਫੋਨ ਤਾਂ ਸ਼ੁਭ ਹੀ ਆਇਆ। ਮੇਰੀ ਮੰਮੀ ਦੀ ਕੋਟੀ ਲੱਭ ਗਈ।
ਮਿਲ ਗਈ ਬੇਬੇ।
ਹੈ।
ਹਾਂ, ਮੇਰੀ ਮੰਮੀ ਦੀ ਕੋਟੀ ਨਹੀਂ ਲੱਭ ਰਹੀ ਸੀ। ਹਾਏ ਹਾਏ, ਮੇਰੀ ਮੰਮੀ ਦਾ ਵਿਚਾਰੀ,
ਹੋਰ ਐਂ ਚ ਬਿਨਾਂ ਕੋਟੀ ਤੋਂ ਹੀ ਨਾ ਜਾਣਾ।
ਮੇਰੀ ਮੰਮੀ ਦਾ ਵਿਚਾਰੀ।
ਦੇਖ ਫਿਰ ਮੈਂ ਫੋਨ ਕਰਿਆ, ਸਭ ਕੁਝ ਲੱਭ ਗਿਆ ਨਾ।
ਹਾਂ, ਸੱਚੀ ਗੱਲ ਹੈ।
ਹੋਰ।
ਫੋਨ ਕਰੇ।
ਦੀਦੀ।
ਮੈਨੂੰ ਪੁੱਛਦੇ ਸੀ ਵੀ ਮੈਂ ਵਗ ਜਾ ਹੁਣ ਫਿਰ ਜਾਵਾਂ। ਮੈਂ ਕਿਹਾ ਚੱਲ ਮੈਂ ਦੱਸ ਦਿਆਂ ਫਿਰ ਉੱਧਰ ਵੀ।
ਹਾਂ।
ਇਹ ਜੋ ਤਾਂ ਤੁਸੀਂ ਵੀ ਜਾਓਗੇ, ਮੈਨੂੰ ਨਹੀਂ ਲਿਜਾਂਦੇ।
ਲੈ ਕੇ ਜਾਵਾਂਗੇ ਬਈ।
ਹਾਂ ਬਈ, ਮੈਨੂੰ ਤਾਂ ਤੁਹਾਨੂੰ ਕਿਹਾ ਹੀ ਨਹੀਂ ਹੈਗਾ।
ਚੱਲ ਝੂਠੀ।
ਦੀਦੀ, ਜੇ ਤੂੰ ਨਾ ਗਈ, ਮੈਂ ਵੀ ਨਹੀਂ ਜਾਂਦੀ।
ਓ ਪਰੀ, ਐਡਾ ਸਟੈਂਡ ਲੈ ਕੇ ਆ ਜੀ ਫਿਰ ਉਰੀ। ਪਰੀ ਫਿਰ ਉਰੀ ਆ ਜੀ।
ਸਟੈਂਡ ਲੈ ਲੈ ਬਈ, ਤੂੰ ਤਾਂ ਧੰਦੋਲੀ ਵਗ ਜਾ ਹੁਣ, ਉਹ ਤਾਂ ਜਾਂਦੀ ਨਹੀਂ।
ਆ ਪਰੀ ਵਿਚਾਰੀ ਚੁੱਪੇ ਹੋ ਗਈ।
ਚੱਲ ਓਏ ਮਾਤਾ, ਠੰਡੀ ਠੰਡੀ ਸੈਰ ਕਰਾ ਲਿਆਵਾਂਗੇ ਤੈਨੂੰ।
ਹੋਰ ਮੈਂ ਤਾਂ ਸੱਚੀ ਗੱਲ ਹੈ, ਚੱਲਣਾ ਸੀ।
ਮੈਨੂੰ ਬੂਟ ਪਾ ਲਾ।
ਤੈਨੂੰ ਕਹੀ ਤਾਂ ਜਾਂਦੇ ਆ, ਤੂੰ ਸੁਣਦੀ ਮੰਨਦੀ ਤਾਂ ਹੈ।
ਹੋਰ ਫਿਰ ਮੈਨੂੰ ਆਇਆ ਸੀਗਾ ਵੀ ਕੀ ਠੰਡ ਜਿਹੀ ਚ ਵਿਚਾਰੇ ਇੰਨੇ ਬਿਸਤਰੇ ਬਿਸਤਰੇ ਜੇ ਕੱਢਣਗੇ, ਤੰਗ ਹੋਣਗੇ।
ਜਦ ਇੰਨੇ ਕੱਢਣਗੇ ਫਿਰ ਇੱਕ ਹੋਰ ਕੱਢ ਲੈਣਗੇ।
ਨਹੀਂ, ਆਪਾਂ ਤਾਂ ਮਾਵਾਂ ਧੀਆਂ ਦੋਨੇ ਹੀ ਪੈ
ਨਾਲੇ ਤੂੰ ਤਾਂ ਤੇਰੀ ਮੰਮੀ ਨਾਲ ਹੀ ਪੈ ਜਾਏਂਗੀ, ਤੂੰ ਕਿਹੜਾ ਅੱਡ ਬਿਸਤਰਾ ਭਾਲੇਂਗੀ।
ਹਾਂ, ਇਹ ਵੀ ਗੱਲ ਹੈ।
ਤੂੰ ਨੀ ਸਾਰੇ ਕਿਤੇ ਜਾਣਾ ਸੀ।
ਠੀਕ ਹੈ।
ਹਾਏ, ਮੈਨੂੰ ਤਾਂ ਉਲਟੀ ਆਈ ਜਾਂਦੀ ਹੈ।
ਹਾਏ, ਉਲਟੀ ਨਾ ਕਰੀ ਹੁਣ।
ਤੇ
ਹਵਾ ਚੱਲ ਗਈ, ਅੰਦਰ ਹੋ ਲੈ ਮਮਤਾ ਤੂੰ ਤਾਂ।
ਬੋਲ ਬੋਲ ਕੇ ਆਉਣ ਲੱਗ ਗਈ, ਥੋੜਾ ਜਿਹਾ ਵੀ ਢਿੱਡ ਦਬ ਜਾਂਦਾ ਨਾ, ਨਾਲ ਦੀ ਨਾਲ ਉਲਟੀ ਆਉਂਦੀ ਹੈ। ਨਾ ਨਾ ਮਾਮੀ, ਠੰਡ 'ਚ ਮੈਨੂੰ ਐਂ ਔਖਾ ਲੱਗਦਾ ਨਾ ਵੀ ਇੱਕ ਬੱਸ ਜਿਹੀ ਬਦਲਣੀ, ਫਿਰ ਐਵੇਂ ਮਤਲਬ ਚੜ੍ਹਿਆ ਨਹੀਂ ਜਾਂਦਾ ਹੈਗਾ।
ਤੂੰ ਠੀਕ ਰਹਿ ਬਾਬਾ ਵੀਰੇ।
ਟ੍ਰੇਨ ਦਾ ਤਾਂ ਚਲੋ ਸੌਖਾ ਹੈਗਾ ਵੀ ਇੱਕ ਵਾਰ ਬੈਠ ਕੇ ਫਿਰ ਕੋਈ ਚੱਕਰ ਨਹੀਂ।
ਹੋਰ।
ਉੱਪਰ ਦੀ ਮੇਰੀ ਤਬੀਅਤ ਵੀ ਖਰਾਬ ਚੱਲ ਰਹੀ ਹੈਗੀ, ਮੈਨੂੰ ਮਤਲਬ ਮਾੜੇ ਜਿਹੇ ਨਾਲ ਹੀ ਉਲਟੀ ਆਉਣ ਲੱਗ ਜਾਂਦੀ ਹੈ।
ਤਬੀਅਤ ਤਾਂ ਸਾਰਿਆਂ ਦੀ ਖਰਾਬ ਹੈ।
ਹਾਂ,
ਹਾਂ ਦੀਦੀ, ਸਹੀ ਗੱਲ ਆ।
ਹਨਾ।
ਹੋਰ।
ਤੇਰੇ ਮਾਮੇ ਨੂੰ ਇੰਨਾ ਖਾਂਸੀ ਜ਼ੁਕਾਮ ਹੋ ਰਿਹਾ, ਮੈਨੂੰ ਇੰਨਾ ਹੋ ਰਿਹਾ,
ਹੂੰ।
ਤੇਰੀਆਂ ਮਾਸੀਆਂ ਵੀ ਬਿਮਾਰ ਐ, ਸਾਰੇ ਹੀ ਹੋ ਰਹੇ ਨੇ, ਗਲੇ ਦੇ ਸਭ ਦੇ ਖਰਾਬ ਹੋ ਰਹੇ ਨੇ।
ਹੋਰ ਤਾਵਾ।
ਲੋ ਬਈ, ਅਸੀਂ ਤਾਂ ਹੋ ਗਏ। ਮੇਰੀ ਮੰਮੀ ਤਾਂ ਦੇਖੋ ਪੂਰੀ ਤਿਆਰ ਵਿਆਰ ਹੋਈ। ਫਿਰ ਤੈਨੇ ਸਾਰੀ ਸੈਟਿੰਗ ਲਾ ਕੇ ਜਾਣੀ ਹੋਊਗੀ।
ਕੋਈ ਨਹੀਂ, ਲਾ ਜਾਂਗੇ ਦੀਦੀ, ਕੀ ਨਾ ਹੁਆ।
ਪਤਾ ਕਿਵੇਂ?
ਕਿਵੇਂ?
ਹਾਏ, ਢਿੱਡ ਤੇ ਤਾਂ ਥੋੜਾ ਜਿਹਾ ਵੀ ਦਬ ਜਾਂਦਾ ਹੈਗਾ, ਨਾਲ ਦੀ ਨਾਲ ਹੀ ਉਲਟੀ ਆਉਣ ਲੱਗ ਜਾਂਦੀ ਹੈ ਢਿੱਡ ਤੋਂ।
ਬੱਲੇ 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 ਬੱਲੇ, ਬਾਲੀ ਵੱਡੀ ਸਕਾਲ।
ਵੱਜ ਗਈ।
ਬਾਹਲੀ ਵੱਡੀ ਸਾ।
ਤਿਲਕ ਜਾਣੇ ਸੀ ਓਏ ਬਾਜੂ ਇਹ। ਹਾਏ ਮੰਮੀ, ਅਸਲੀ ਇੰਨਾ ਸੂਟ ਪਾਇਆ ਹੀ ਨਹੀਂ ਵਿੱਚ।
ਫਿਰ ਤੂੰ ਕਹਿੰਦੀ ਪਾ ਲੈ।
ਮੈਂ ਤੈਨੂੰ ਐਂ ਕਿਹਾ ਸੀ ਵੀ ਹੁਣ ਪਾਣਾ ਵੀ ਜਦੋਂ ਕਿਤੇ ਜਾਊਂਗੀ ਉਦੋਂ ਪਾਣੀ, ਮਤਲਬ ਉਦੋਂ ਪਾ ਲਈ ਇਹ। ਐਂ ਥੋੜੂ ਕਿਹਾ ਵੀ ਜਮੀ ਹੀ ਨਾ ਪਾ ਵੀ ਘਰੇ ਰੱਖ ਜਾ।
ਅੱਛਾ, ਮੈਂ ਤਾਂ ਤੈਨੂੰ ਕਹਿਤਾ ਵੀ ਸਲੀਮ ਦਾ ਨਾ ਮੈਂ ਕਿਹਾ ਕਹਿੰਦੇ ਉਹ ਲਾਲ ਤੋਂ ਲਾਲ ਤੋਂ ਫਿਰ ਸਰਦਈ ਜਿਹਾ ਕੱਢ ਦਿੰਦੀ ਆ, ਪਾ ਲੈਂਦੇ।
ਲਾਲ ਤਾਂ ਹੈ ਵੀ ਨਹੀਂ, ਇਹ ਵਾਈਨ ਕਲਰ ਹੈ। ਇਹਦੀ ਇਹ
ਸਰਦਈ ਜਿਹਾ ਕੱਢ ਦਿੰਦੀ ਆ, ਪਾ ਲੈਂਦੇ ਉਹ ਰੇਸ਼ਮੀ।
ਸੀਤਾ।
ਵਾਈਨ ਰੰਗ ਮੈਨੂੰ ਬਹੁਤ ਸੋਹਣਾ ਲੱਗਦਾ।
ਹੂੰ।
ਪਤਾ ਕੀ ਕਰਦਾ, ਫਟਾਫਟ ਮੇਰੇ ਮਾਮੇ ਦੇ ਆਉਣ ਤੋਂ ਪਹਿਲਾਂ ਪਹਿਲਾਂ ਗਰਦਨ ਮਸਲ ਕੇ ਬੈਲਟ ਲਾ ਦੇ।
ਹੂੰ। ਹਾਂ। ਹੂੰ।
ਕੀ ਗਰਦਨ ਕੇ ਨਾਲ ਮਸਲੋ?
ਦਵਾਈ ਨਾਲ।
ਦਵਾਈ ਨਾਲ। ਹਾਏ ਮੰਮੀ, ਉਲਟੀ ਆਉਣ ਵਾਲੀ ਹੋ ਰਹੀ ਹੈ, ਜੀ ਕੱਚਾ ਹੋ ਜਾਂਦਾ।
ਕਿਉਂ?
ਪਤਾ ਨਹੀਂ ਤੈਨੇ ਜਾਣਾ, ਘਬਰਾਹਟ ਜਿਹੀ ਹੋਈ ਜਾਂਦੀ
ਹਾਂ, ਘਬਰਾਹਟ ਹੋ ਰਹੀ ਹੈ ਜੀ। ਮੇਰੇ ਵੀ ਐਂ ਹੋਣ ਲੱਗ ਜਾਂਦਾ ਜਦੋਂ ਜਾਣਾ ਹੁੰਦਾ ਹੈਗਾ।
ਹਨਾ।
ਤੇਰੇ ਵੀ ਐਂ ਹੋ ਰਿਹਾ।
ਮੰਮੀ, ਬੇਬੀ ਦੇ ਵੀ ਇਹੀ ਹੁੰਦੇ ਹੁੰਦੇ ਸੀ।
ਬੀਬੀ ਦੇ ਵੀ ਐਂ ਹੁੰਦਾ ਸੀ। ਹਾਂ।
ਹਨਾ।
ਹਾਂ।
ਇਹ ਆਪਣੇ ਸਾਰਿਆਂ ਦੀ ਚੰਗੀ ਚੀਜ਼ ਹੈ, ਪਾਉਂਦਾ ਹੋਊਗਾ ਵਿਚਾਰਾ।
ਕਿੱਥੇ ਰੁਕੂਗਾ ਬੇਬੇ?
ਮੰਮੀ, ਆ ਜੈਕਟ ਵੀ ਪਾ ਲੈਂਦੀ ਗਾ, ਚਾਹੇ ਇਹ ਪਾ ਲੈ ਚਾਹੇ ਚਿੱਟੀ ਜਿਹੀ ਪਾ ਲੈ, ਇੱਕ ਜੈਕਟ ਪਾ ਲੈ।
ਚਿੱਟੀ ਵਾਲੇ।
ਹਾਂ, ਹਾਏ ਹਾਏ, ਇੱਥੋਂ ਵੀ ਨੇ ਸਾਰੀਆਂ ਨਾੜਾਂ।
ਸੋਜ ਆ ਰਹੀ ਹੈ।
ਬੱਲਾ ਦਾ ਆ ਗਿਆ ਬੇਬੇ।
ਨਹੀਂ।
ਕਿੰਨੇ ਦਿਨ ਰਹਿ ਕੇ ਗਏ ਬੇਬੇ?
3 ਦਿਨ, 4 ਦਿਨ।
ਬਾਲੇ ਜ਼ਿਆਦੇ ਨਹੀਂ ਹੋ ਗਏ?
ਹੈ?
ਜ਼ਿਆਦੇ ਹੋ ਗਏ ਮੈਂ ਕਿਹਾ।
ਨਾ, ਕਿੱਥੇ ਜ਼ਿਆਦਾ ਕਿ ਇੱਕ ਦਿਨ ਹੀ ਲੱਗੂਗਾ।
ਮੇਰੇ ਬਾਰੇ ਸੋਚ ਕੇ ਕਹਿ ਰਿਹਾ ਪ੍ਰਿੰਸੀ, 4 ਦਿਨ ਵੀ ਜ਼ਿਆਦਾ ਨੇ, ਹਨਾ ਪ੍ਰਿੰਸੀ?
ਫਿਰ ਦੀਦੀ ਇਕੱਲੇ ਨੂੰ ਐਡਜਸਟ ਆ ਕਿਵੇਂ ਕਰੂ?
ਤੈਨੂੰ ਛੁੱਟੀਆਂ ਨੇ। ਇਹਨੂੰ ਲਾ ਕੇ ਰੱਖ ਤੇ ਇਹਨੂੰ ਐਂ ਲਾ ਕੇ ਰੱਖ। ਅਸਲ ਤਾਂ ਯਾਰ ਲਾ ਲੈਂਦੀ ਬਿੱਲੋ ਜੀ ਨਾਲ।
ਅਰੇ ਮਾਈ ਮੇਰਾ।
ਹੋਰ ਐ ਨਾਲ ਲਾ ਕੇ ਰੱਖਿਆ ਕਰ ਸਿਰ, ਹਾਏ ਪਿੱਛੇ ਕਰਕੇ, ਫਿਰ ਗਰਦਨ ਮਸਲਣ ਦਾ ਫਾਇਦਾ। ਮੈਂ ਵੀ ਕੱਪੜੇ ਖੋਲ ਕੇ ਪਾ
ਬਿੱਲੋ ਜੀ ਤਾਂ ਵਿਚਾਰੀ ਯਾਦ ਹੀ ਨਹੀਂ ਸੀ ਮੈਨੂੰ।
ਮੋਟੋ ਆ ਭੁੱਲ ਗਈ ਦੀਦੀ ਸਾਨੂੰ ਭੁੱਲ ਚੁੱਕੀ, ਕੈਮਰੇ ਤਰਫ ਦੇਖ ਰਹੀ ਹੈ।
ਮੋਟੀ। ਅਰੇ ਮੋਟੀ, ਰੁਕ ਜਾ ਉਰੇ।
ਮੇਰੇ ਵੀ ਇਹੀ ਤੰਗ ਹੈ।
ਇਹਨੂੰ ਰੋਟੀ ਖਵਾ ਦਿਆ ਕਰਦੀ ਸੀ।
ਇਹ ਖਾਂਦੀ ਨਹੀਂ, ਰੁੱਸੀ ਰਹਿੰਦੀ ਹੈ ਤਾਂ।
ਖਾ ਜੂਗੀ ਮੈਂ ਵੀ।
ਇਹਨੂੰ ਮੇਰੇ ਵਾਲੀ ਲੱਗਦੀ ਹੁੰਦੀ ਹੈ ਰੋਟੀ। ਮੇਰੀ ਮੰਮੀ ਕਹਿੰਦੀ ਹੁੰਦੀ ਹੈ, ਮੈਨੂੰ ਮੇਰੀ ਰੋਟੀ ਲੱਗਦੀ ਹੁੰਦੀ ਹੈ। ਜਿਵੇਂ ਮੈਂ ਰੋਟੀ ਖਾ ਲੈਂਦੀ, ਮੋਟੀ ਇਹ ਹੋ ਜਾਂਦੀ ਹੈ।
ਦੀਦੀ।
ਤੈਨੂੰ ਰਾਤ ਦੀ ਗੱਲ ਦੱਸਾਂ, ਰਾਤ ਮੈਨੂੰ ਐ ਬਿਠਾ ਕੇ ਆਪ ਪੈ ਗਈ ਥੋੜੇ ਟਾਈਮ ਵਾਸਤੇ। ਮੈंने ਮੇਰੀ ਮੰਮੀ ਨੂੰ ਕਿਹਾ ਪਏ ਪਏ, ਮੰਮੀ, ਮੈਂ ਪਾਣੀ ਹੈਗਾ ਉਰੇ? ਕਹਿੰਦੀ ਪੀਣਾ ਸੀ, ਪਿਆਸ ਲੱਗ ਰਹੀ ਹੈ। ਮੈਂ ਕਿਹਾ ਹਾਂ। ਮੇਰੀ ਮੰਮੀ ਲੈਣ ਲੱਗੀ ਵੀ ਪਾਣੀ। ਪਾਣੀ ਲੈ ਕੇ ਆ ਕੇ ਕਹਿੰਦੀ ਲੈ।
ਹੋਰ ਮੈਂ ਤਾਂ ਹੀ ਪਤਾ ਲੱਗਿਆ ਮਮਤਾ ਪਈ ਹੈਗੀ।
ਮੈਨੂੰ ਫੜਾਉਣਾ ਹੀ ਭੁੱਲ ਗਈ, ਕਹਿੰਦੀ ਮੈਨੂੰ ਲੱਗਿਆ ਕਿਤੇ ਤੂੰ ਹੀ ਵਿੱਚ ਇਹ ਵਿੱਚ ਕੀ ਵਿਚਾਰੀ ਮੇਰੇ ਸਿਰਹਾਣੇ।
ਇਹ ਖੁਸ਼ ਹੋ ਗਈ ਹੈ।
ਇਹਨੇ ਕਿਹੜਾ ਫੜਨਾ ਦੀ ਪਾਣੀ, ਮੈਂ ਤੈਨੂੰ ਕਰੀ ਜਾ, ਮਤਲਬ ਫੜ।
ਕਹਿੰਦਾ ਦੁਬਾਰਾ ਕਰ, ਫੜ ਲੈ, ਫੜ ਲੈ।
ਮੈਂ ਫੜ ਲਏਗਾ ਨਹੀਂ ਮਮਤਾ, ਮੈਂ ਘੰਟਾ ਹੋ ਗਿਆ।
ਹਾਂ, ਮੈਂ ਤਾਂ ਫੇਰ ਜਦੋਂ ਉੱਠੀ ਮੰਗਾ ਇਹ ਮੈਂ ਮੈਨੂੰ ਕਹਿ ਰਹੀ ਹੈ।
ਮੈਂ ਫੜ ਲਏਗਾ।
ਜਦੋਂ ਮੈਂ ਲਈ ਖੜੀ, ਕਹਿੰਦੀ ਲੈ।
ਕਿੰਨੇ ਵਜੇ ਪਏ ਸੀ ਜੀ ਰਾਤ?
ਅਸੀਂ ਤਾਂ ਛੇਤੀ ਹੀ ਸੌਂ ਗਏ ਸੀ। ਮੈਨੂੰ ਤਾਂ ਲੱਗਦਾ 8:30 ਵਜੇ ਕਰਤੀਆਂ ਹੋਣਗੀਆਂ, ਤਾਂ ਪੈ ਗਏ ਸੀ ਮੈਂ ਤੇ ਮੰਮੀ ਤਾਂ ਸੈੱਟ ਹੋ ਗਏ।
ਅਸੀਂ ਵੀ ਉਦੋਂ ਹੀ ਪਏ ਸੀ।
ਲੋ ਬਈ, ਹੁਣ ਆਪਣਾ ਟਾਈਮ ਹੋ ਗਿਆ ਬਾਡੀ ਮਸਾਜ ਕਰਨ ਦਾ। ਸੋ ਤੈਨੂੰ ਪਤਾ ਪ੍ਰਿੰਸੀ, ਜਿਵੇਂ ਐਂ ਧਰ ਕੇ ਬੰਨ੍ਹਦੇ।
ਹਾਂ ਦੀਦੀ।
ਐ ਨੀਚੇ ਦੇਖ, ਇਹਦੇ ਨੀਚੇ ਲੱਤ ਹੈ ਨਾ, ਇਹਦੇ ਨੀਚੇ ਐ ਲੱਤ ਨੂੰ ਵੀ ਆਪਦੇ ਆਪ ਹੀ ਪਤਾ ਲੱਗ ਜਾਂਦਾ।
ਪੂੜੀ ਮੰਗਣ ਆਇਆ।
ਲੈ ਬਈ, ਬਸ ਬਸ ਕਰਦੇ ਜਦੋਂ ਮਾਮਾ ਡਾਕੂ ਬਣਿਆ ਹੁੰਦਾ ਹੈ।
ਚਲੋ ਜੀ ਭੈਣ ਜੀ।
ਚਾਹ।
ਨਾ, ਚਾਹ ਤਾਂ ਕੀ ਪੀਣਾ, ਚਲੋ।
ਬਣਾ ਦੇਣੀ ਘੁੱਟ ਕੁ।
ਮੈਨੂੰ ਦੱਸ ਤਾਂ ਦਿੱਤੀ ਵੀ ਪੋਜ ਲੈਣਾ, ਮੈਂ ਉਹ ਕਰ ਲੈਣਾ, ਕੀ ਕਹਿੰਦੇ ਹੁੰਦੇ ਨੇ, ਮਫਲਰ ਤਾਰ ਲੈਣਾ।
ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
कैसे हो?
ਠੀਕ ਹੈ।
बैठो।
ਵਹਾਂ ਬੈਠੇ ਲੇਟ ਹੋ ਜਾਏਂਗੇ।
ਅਰੇ ਬੈਠੋ, ਆ ਦੇਖੋ, ਤੁਹਾਡੀ ਬਾਂਹ ਤੇ ਮਸਾਜ ਕਰਾਂ।
ਤੂੰ ਦੇਖ।
ਦੇਖੋ, ਚਲਾ ਕੇ ਦਿਖਾ ਮੈਨੂੰ। ਮੈਂ ਤੁਹਾਡੀ ਬਾਂਹ ਤੇ ਤੁਹਾਡੀ ਬਾਂਹ ਕਰੂੰਗੀ।
ਬਾਂਹ ਤਾਂ ਹੁਣ ਬਹੁਤ ਕੁਝ ਪਾਇਆ ਹੋਇਆ ਹੈ।
ਬਸ ਐਵੇਂ ਥੋੜੀ ਥੋੜੀ ਧੜਕ ਹੋ ਜੂਗੀ।
ਇਹ ਹੱਥਾਂ ਤੇ ਹੋਇਆ।
ਨਾ ਨਾ, ਹੱਥ ਤੇ ਨਹੀਂ।
ਫੇਰ ਤਾਂ ਹੁਣ ਤੂੰ ਰਹਿਣ ਦੇ, ਕੱਪੜੇ ਬਹੁਤ ਪਾਏ ਉਹਨਾਂ ਦੇ।
ਹੱਥ ਤੇ ਨਹੀਂ। ਹੈਂ? ਇਹ ਤਾਂ ਮੈਂ ਤਾਂ ਹੀ ਮੈਂ ਤਾਂ ਰਜਾਈ ਚ ਵੀ ਅੱਜ ਇੰਨੇ ਤਾਂ ਨਹੀਂ।
ਠੀਕ ਹੈ। ਹੋਰ ਤੇਰੀ ਮੰਮੀ ਨੂੰ ਫੋਨ ਦੇਤਾ?
ਨਾ, ਮੇਰੀ ਮੰਮੀ ਨੂੰ ਦਿੱਤਾ ਨਹੀਂ।
ਅੱਛਾ।
ਮਾਸੀ ਮੰਗਦੀ ਸੀ, ਉਹ ਕਹਿੰਦੇ ਆ।
ਨਾ, ਮੈਂ ਤਾਂ ਤੇਰੀ ਮੰਮੀ ਦੀ ਗੱਲ ਕਰਦਾ।
ਜੀ ਲਾ ਕੇ ਰਹੀਂ, ਠੀਕ ਹੈ?
Okay okay.
ਜੇ ਕੁਝ ਖਾਣਾ ਉਹ ਪ੍ਰਿੰਸ ਤੋਂ ਮੰਗਾ ਕੇ ਆ, ਕਿੱਟ ਚ ਪਏ ਨੇ ਪੈਸੇ। ਠੀਕ ਹੈ, ਬਾਕੀ ਹੋਰ ਲੋੜ ਹੋਊਗੀ ਹਰਪ੍ਰੀਤ ਤੋਂ ਲੈ ਲਈ।
ਕੋਈ ਨੀ।
ਚੰਗਾ ਪ੍ਰਿੰਸ।
Okay, bye.
ਠੀਕ ਹੈ, ਠੀਕ ਹੈ। ਦੀਦੀ ਕੋਲੇ ਰਹੀਂ, ਗੇੜਾ ਮਾਰ ਲਈ।
ਕੋਈ ਨਹੀਂ, ਕੋਈ ਨਹੀਂ, ਦੀਦੀ ਕੋਲ ਹੀ ਹੋਊਗਾ।
ਅੱਜ ਹੀ ਲਾ ਰਹੇ।
ਹਾਂ, ਉਹ ਹੋ ਗਈ ਯਾਰ, ਘੱਟ ਰਹਿ ਗਈ ਪੌਦ।
ਹੋਰ ਲਿਆਈਆਂ।
ਲੋ ਜੀ, ਮੰਮੀ ਆਪਣੇ ਗਏ, ਮਾਮਾ ਜੀ ਆਏ ਸੀ ਲੈਣ, ਬਸ ਚਲੇ ਗਏ। ਉਹਨਾਂ ਨੇ ਮਤਲਬ ਚਾਹ ਪਾਣੀ ਵਗੈਰਾ ਕੁਛ ਵੀ ਲਿਆ ਨਹੀਂ ਹੈਗਾ। ਸੋ ਹੁਣ ਆਪਾਂ 4 ਦਿਨ ਰਹਿਣਗੇ ਜਮਾ ਇਕੱਲੇ ਇਕੱਲੇ ਅਸੀਂ ਰਹਿ ਗਏ, ਮੈਂ ਤੇ ਪ੍ਰਿੰਸੀ। ਬਸ ਇਹ ਮਾਰਦਾ ਹੋਊਗਾ ਗੇੜਾ ਤੇ ਬਾਕੀ ਤੁਸੀਂ ਆਪਣਾ ਸਾਥ ਬਣਾ ਕੇ ਰੱਖਣਾ ਹੈਗਾ। ਤੇ ਅਸੀਂ 4 ਦੇ 4 ਦਿਨ ਕੋਸ਼ਿਸ਼ ਕਰਾਂਗੇ ਕਿ ਅਸੀਂ ਡੇਲੀ ਦੇ ਡੇਲੀ ਆਪਣਾ ਜਿਹੜਾ ਬਲੌਗ ਹੈ ਉਹ ਅਪਲੋਡ ਕਰੀਏ। ਤੇ ਬਾਕੀ ਆਪਣੀਆਂ ਦੁਆਵਾਂ, ਆਪਣਾ ਪਿਆਰ ਇਸੇ ਤਰ੍ਹਾਂ ਬਣਾ ਕੇ ਰੱਖਣਾ। ਬਲੌਗ ਨੂੰ ਲਾਸਟ ਤੱਕ ਦੇਖਣ ਲਈ thank you. Blog the last ਕਰਦੇ ਹਾਂ ਕਿਉਂਕਿ ਮੈਂ ਲੱਗੀ ਹੋਈ ਸੀ ਬਾਡੀ ਮਸਾਜ, ਇਹ ਮਸ਼ੀਨ ਜੀ ਫੇਰਨ, ਤੇ ਮਤਲਬ ਅਸੀਂ ਇਹੀ ਕੰਮ ਆਪਣਾ ਸ਼ੁਰੂ ਕਰਦੇ ਹਾਂ। ਉਸ ਦੇ ਨਾਲ ਨਾਲ ਪ੍ਰਿੰਸ ਆਪਣਾ ਬੈਠ ਕੇ ਮਤਲਬ ਪੜ੍ਹੂਗਾ, ਇਹਦੇ ਨਾਲ ਇਹਨੂੰ ਪੜ੍ਹਾਉਂਦੇ ਹੈਗੇ ਹੁਣ ਕੁਛ ਟਾਈਮ। ਤੇ ਹੁਣ ਮਿਲਦੇ ਆਂਗੇ ਜੀ ਸਵੇਰ ਦੇ ਟਾਈਮ ਤੇ। ਲਓ ਜੀ, ਮੰਮੀ ਦੇ ਜਾਂਦੇ ਸਾਰ ਆਪਣਾ ਇੱਕ ਸ਼ੈਤਾਨ ਹੋਰ ਹਾਜ਼ਰ ਹੈ। ਦੇਖੋ, ਪਤਾ ਹੀ ਨਹੀਂ ਹੈਗਾ ਕਿਹੜੇ ਸੁੱਚਾਂ ਨਾਲ ਮੰਮੀ।
ਕੌਣ ਆਦਮੀ?
ਲੋ।
ਉਹ ਪੱਟਾ ਸ਼ੈਤਾਨ ਆ ਗਿਆ, ਦੇਖੋ ਦੇਖੋ ਦੇਖੋ।
ਓਹ,
ਓਹ।
ਇਹ ਕੀ ਕਰਦਾ ਹੁੰਦਾ ਹੈ? ਓਏ ਹੈਲੋ, ਇਹਨੂੰ ਸਿਰ ਤੇ ਲਿਆ ਕਰਦੇ ਨੇ।
ਓਏ ਕੱਲ ਨੂੰ ਦੇਖੀਏ ਟੰਗੇ।
ਆਪਣੇ ਗਿਆ।
ਟੰਗੇ ਟੰਗੇ।
ਇਹ ਦੀਦੀ, ਇਹਨੇ ਨਾ ਮੈਨੂੰ ਉੱਧਰ ਗਾਲ ਕੱਢੀ ਸੀ ਨਾ, ਤੈਨੂੰ ਗਾਲ ਕਿਉਂ ਕੱਢੀ ਸੀ ਮੈਨੂੰ?
ਮੈਂ ਨਹੀਂ ਕੱਢੀ।
ਕਾਹਨੇ ਦੀਦੀ, ਇਹ ਪਤਾ ਕੀ ਕਹਿੰਦਾ
ਆ
ਭਾਈ? ਹਾਂ।
ਗਾਲ ਕੱਢਣੀ ਤਾਂ ਬਹੁਤ ਗਲਤ ਗੱਲ ਹੈ। ਸੱਚੀਓ ਗਾਲ ਕੱਢ ਕੇ ਗਿਆ ਸੀ?
ਇਹ ਕਹਿੰਦਾ ਮੈਨੂੰ
ਕਿਹਾ ਐ ਨਾ ਬੋਲ।
ਕੈਸਾ ਨਹੀਂ
ਆ ਇੱਕ ਤੈਨੇ ਮੈਨੂੰ ਕਿਹਾ ਸੀ।
ਕੱਲ ਇਹਨਾਂ ਕਰ ਕਿਹਾ ਸੀ, ਦੱਸ ਦੋ ਕੀ ਆਖਿਆ ਸੀ?
ਕਿਹਾ ਸੀ।
ਕੀ ਆਖਿਆ?
ਦੋਵਾਂ ਨੇ ਕਿਹਾ ਸੀ।
ਹਾਂ।
ਉਹ ਨਾ, ਉਹ ਮੇਰੇ ਨਾਲ ਝੂਠ ਨਹੀਂ ਲੱਗਦਾ।
ਹਾਂ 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 ਹਾਂ।
ਸੌਰੀ ਪ੍ਰਿੰਸ, ਚੌੜ ਨਹੀਂ ਕਰਨੀ। ਓਏ ਪ੍ਰਿੰਸ, ਇਹਦੇ ਨਾਲ ਚੌੜ ਨਾ ਕਰ, ਫਿਰ ਇਹ ਹੋਰ ਚੰਬਲੂਗਾ। ਅੱਗੇ ਤੋਂ ਬਾਅਦ ਇਹ ਫਿਰ ਕੁਛ ਗਲਤ ਬੋਲੂਗਾ। ਸੌਰੀ ਬੋਲੂ ਓਏ।
ਸੌਰੀ।
ਹਾਂ, ਕਹਿ ਅੱਗੇ ਤੋਂ ਨਹੀਂ ਬੋਲਦਾ।
ਅੱਗੇ ਤੋਂ ਨਹੀਂ ਬੋਲਦਾ ਮੈਂ।
ਮੈਂ ਜਾਣ ਲੱਗ ਰਿਹਾ ਸੀ ਇਹ ਗਾਲ ਕੱਢ ਕੇ ਫਰਾਰੇ ਹੋ ਗਿਆ।
ਹਾਂ ਹਾਂ, ਫਰਾਰ ਹੀ ਹੋ ਗਿਆ।
ਮੈਂ ਤਾਂ ਥੋੜਾ ਫਸੀ ਤੋਂ।
ਜੇ ਤੂੰ ਉਦੋਂ ਹੀ ਵਾਪਸ ਆ ਜਾਂਦਾ ਮੇਰੇ ਕੋਲ ਵੀ ਦੀਦੀ ਇਹਨੇ ਗਾਲ ਕੱਢੀ ਹੈਗੀ, ਆਪਾਂ ਇਹਦੇ ਉਹਦੀ ਕਰੇ ਸੁਨੇਹਾ ਲਾਉਂਦੇ।
ਓਏ।
ਲੈ ਦੇਖ।
ਉਹ ਕਿੱਥੇ ਜਾਂਦਾ?